ਅੱਜ ਅਸੀਂ ਨਾਭੇ ਦੇ ਵਿੱਚ ਜ਼ਬਰ ਜ਼ੁਲਮ ਵਿਰੋਧੀ ਫਰੰਟ ਪੰਜਾਬ, ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਨਾਭਾ, ਨਰੇਗਾ ਫਰੰਟ ਦੇ ਸਾਡੇ ਅਜੈਬ ਸਿੰਘ ਬਠੋਈ ਜੀ ਵੱਲੋਂ ਜਿਹੜਾ ਭਖਦਾ ਇੱਕ ਮਸਲਾ ਹੈ ਮਨੂਵਾਦੀ ਸੋਚ ਦੇ ਵਿਰੁੱਧ, ਕਿ ਸਾਡੇ ਚੀਫ ਜਸਟਿਸ BR Gavai ਤੇ ਅਨਿਲ ਮਿਸ਼ਰਾ ਵੱਲੋਂ ਜੋ ਸਰੇਆਮ ਡਿਊਟੀ ਦੇ ਦੌਰਾਨ ਜੁੱਤਾ ਫੈਂਕਿਆ ਗਿਆ, ਉਹ ਉਹਨਾਂ ਦੀ ਜੁੱਤਾ ਫੈਂਕਣਾ ਜਿਹੜਾ ਉਹ ਮਨੂਵਾਦ ਸੋਚ ਦਾ ਪ੍ਰਤੀਕ ਹੈ। ਸੰਵਿਧਾਨ ਤੇ ਅਸੀਂ ਸਮਝਦੇ ਹਾਂ ਕਿ ਇਹ ਸੰਵਿਧਾਨ ਤੇ ਹਮਲਾ, ਸੰਵਿਧਾਨ ਦੇ ਨਾਲ ਨਾਲ ਸਮੁੱਚੇ SC, ST ਤੇ OBC ਵਰਗ ਦੇ 80-85% ਲੋਕਾਂ ਤੇ ਹੱਕਾਂ ਤੇ ਇਹ ਹਮਲਾ ਹੈ। ਤੇ ਚੰਦਰ ਸ਼ੇਖਰ ਆਜ਼ਾਦ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ ਕਿ ਤੂੰ ਆਪਣੀ ਆਵਾਜ਼ ਬੰਦ ਕਰ ਦੇ। DSP ਪੂਰਨ ਕੁਮਾਰ ਨੂੰ DGP ਵੱਲੋਂ ਇੰਨਾ ਤੰਗ ਕੀਤਾ ਗਿਆ, ਉਹ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਗਿਆ। ਤੇ ਅਸੀਂ ਇਹਨਾਂ ਦਾ ਮਤਲਬ ਮੰਗ ਕਰਦੇ ਹਾਂ ਅੱਜ SDM ਸਾਹਿਬਾਂ ਤੋਂ ਕਿ ਇਹ ਸਾਡੀ ਜਿਹੜੀ ਮੰਗ ਪੱਤਰ ਹੈ, ਇਹ ਅੱਗੇ ਭੇਜਿਆ ਜਾਵੇ, ਸੈਂਟਰ ਤੱਕ ਭੇਜਿਆ ਜਾਵੇ ਤੇ ਇਹਨਾਂ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਆ, ਉਹਨਾਂ ਤੇ SC ST act ਲਾਗੂ ਕੀਤਾ ਜਾਵੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਇਹ ਅਸੀਂ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਮੰਗ ਕਰਦੇ ਹਾਂ। ਅੱਜ ਜੇਕਰ ਸਾਡੇ ਲੋਕ ਕੁਝ ਉੱਚੀਆਂ ਉੱਚੀਆਂ ਪਦਵੀਆਂ ਤੇ ਜਾਂਦੇ ਆ, ਹਰ ਮਹਿਕਮੇ ਦੇ ਵਿੱਚ ਮਤਲਬ ਐਂਟਰ ਹੋਇਆ, ਤਾਂ ਇਹ ਮਨੂਵਾਦੀ ਸੋਚ ਦੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਤੇ ਉਹ ਇਹਨਾਂ ਨੂੰ ਨੀਚਾ ਦਿਖਾਉਣਾ ਚਾਹੁੰਦੇ ਨੇ। ਤੇ ਪਰ ਜਿੰਨਾ ਇਹ ਸਾਨੂੰ ਕੁੱਟਣਗੇ, ਅਸੀਂ ਓਨਾ ਹੀ ਉੱਪਰ ਉੱਠਾਂਗੇ, ਕਿਉਂਕਿ ਫੁੱਟਬਾਲ ਨੂੰ ਜਿੰਨਾ ਜ਼ੋਰ ਨਾਲ ਨੀਚੇ ਮਾਰਾਂਗੇ, ਉਹ ਓਨੀ ਹੀ ਉੱਪਰ ਉੱਭਰੇਗੀ। ਇਹ ਆਪਣੇ ਮਨਾਂ ਦੇ ਵਿੱਚੋਂ ਭੁਲੇਖੇ ਕੱਢ ਦੇਣ ਕਿ ਅਸੀਂ ਦਬ ਜਾਵਾਂਗੇ।
ਅੱਜ ਪੂਰੇ ਦੇਸ਼ ਦੇ ਵਿੱਚ ਐਸਸੀ ਸਮਾਜ ਨੂੰ ਦਬਾਇਆ ਜਾ ਰਿਹਾ, ਚਾਹੇ ਉਹ ਪੋਲੀਟੀਕਲ ਸਿਸਟਮ ਹੈ, ਚਾਹੇ ਉਹ ਪ੍ਰਾਈਵੇਟ ਸਿਸਟਮ ਹੈ, ਹਰ ਪੱਖ ਤੋਂ ਇਹਨਾਂ ਨੂੰ ਲਤਾੜਿਆ ਜਾ ਰਿਹਾ, ਦਬਾਇਆ ਜਾ ਰਿਹਾ। ਜੋ ਡੀਜੀਪੀ, ਏਡੀਜੀਪੀ ਦੀ ਉੱਥੇ ਸੁਸਾਈਡ ਕੀਤਾ, ਇਹ ਬੜੀ ਨਿੰਦਣਯੋਗ ਗੱਲ ਹੈ। ਔਰ ਜੋ ਰਾਸ਼ਟਰ ਦੇਸ਼ ਦੇ ਇੱਕ ਚੀਫ ਜਸਟਿਸ ਤੇ ਜੁੱਤਾ ਫੈਂਕਣਾ, ਇਹ ਮੰਦਭਾਗੀਆਂ ਖਬਰਾਂ ਨੇ, ਕਿਉਂਕਿ ਅੱਜ ਇਹ ਲੋਕ ਨਹੀਂ ਚਾਹੁੰਦੇ ਕਿ ਐਸਸੀ ਸਮਾਜ ਅੱਗੇ ਵਧੇ, ਡਿਵੈਲਪ ਹੋਵੇ। ਇਹਨਾਂ ਨੂੰ ਦੱਬ ਕੇ ਰੱਖਣਾ ਹੀ ਇਹਨਾਂ ਦੀ ਮਾਨਸਿਕਤਾ। ਪਰ ਮੈਂ ਅੱਜ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਅੱਜ ਐਸਸੀ ਸਮਾਜ ਜਾਗ ਚੁੱਕਿਆ ਹੈ। ਅਗਰ ਤੁਸੀਂ ਇਹ ਕੁਰੀਤੀਆਂ ਬੰਦ ਨਾ ਕੀਤੀਆਂ, ਲੋਕਾਂ ਨਾਲ ਜ਼ਬਰ ਜ਼ੁਲਮ ਬੰਦ ਨਾ ਕੀਤੇ, ਤਾਂ ਇਹ ਲੋਕ ਸੜਕਾਂ ਤੇ ਆ ਕੇ ਤੁਹਾਨੂੰ ਦੱਸਣਗੇ ਕਿ ਕਿਵੇਂ ਤੁਸੀਂ ਸਾਡੇ ਨਾਲ ਜ਼ੁਲਮ ਕਰਦੇ ਹੋ, ਕਿਉਂਕਿ ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਅੱਜ ਦਿਨ ਪਰ ਦਿਨ ਗਰੀਬਾਂ ਨਾਲ ਅਤਿਆਚਾਰ, ਜ਼ੁਲਮ ਹੋ ਰਹੇ ਨੇ ਔਰ ਹਰਿਆਣਾ ਸਰਕਾਰ ਨੇ, ਜੋ ਡੀਜੀਪੀ ਨੇ ਇੱਕ ਸਾਡੇ ਹੋਣਹਾਰ ਭਾਈ ਪੂਰਨ ਕੁਮਾਰ ਜੀ ਨੂੰ ਮਰਨ ਲਈ ਮਜਬੂਰ ਕੀਤਾ, ਉਹਨਾਂ ਤੇ ਇਮੀਡੀਏਟਲੀ ਪਰਚਾ ਕੀਤਾ ਜਾਵੇ ਔਰ ਉਹਨੂੰ ਅਰੈਸਟ ਕੀਤਾ ਜਾਵੇ ਔਰ ਹਰਿਆਣਾ ਸਰਕਾਰ ਦੀ ਇਹ ਡਿਊਟੀ ਹੈ। ਕੱਲ ਵੀ ਚੰਡੀਗੜ੍ਹ ਦੇ ਵਿੱਚ ਅਸੀਂ ਗਏ ਹਾਂ, ਬਹੁਤ ਵੱਡੀ ਇੱਕ ਐਜੀਟੇਸ਼ਨ ਹੋਇਆ, ਮਹਾਪੰਚਾਇਤ ਇੱਕ ਐਸਸੀ ਸਮਾਜ ਦੀ ਹੋਈ ਹੈ, ਉਹਨਾਂ ਨੇ ਇੱਕ ਫੈਸਲਾ ਲਿਆ। ਅਗਰ ਉਹਨਾਂ ਨੂੰ ਜਸਟਿਸ, ਇਨਸਾਫ ਨਾ ਮਿਲਿਆ ਤਾਂ ਪੂਰੇ ਦੇਸ਼ ਦਾ ਐਸਸੀ ਸਮਾਜ ਸੜਕਾਂ ਤੇ ਉਤਰਨ ਲਈ ਮਜਬੂਰ ਹੋਊਗਾ, ਜਿਸ ਦੀ ਜ਼ਿੰਮੇਵਾਰੀ ਸ਼ਾਸਨ ਤੇ ਪ੍ਰਸ਼ਾਸਨ ਦੀ ਹੋਵੇਗੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਇੱਕ ਮਜ਼ਦੂਰ ਤੋਂ ਲੈ ਕੇ ਇੱਕ ਰਾਸ਼ਟਰਪਤੀ ਤੱਕ ਜਿਹੜਾ ਕਾਸਟਿਜ਼ਮ ਹੈ, ਉਹ ਬਹੁਤ ਫੈਲਿਆ ਹੋਇਆ। ਅਗਰ ਕੋਈ ਜਾਤੀ ਮਤਲਬ ਪੀੜਤ ਵਿਅਕਤੀ ਹੈ, ਜਦੋਂ ਪ੍ਰਸ਼ਾਸਨ ਕੋਲੇ ਜਾਂਦਾ ਹੈ ਤਾਂ ਉਹ ਵਿਅਕਤੀ ਨੂੰ ਇਹ ਪਤਾ ਨਹੀਂ ਹੁੰਦਾ, ਜਿਹੜਾ ਪੀੜਤ ਵਿਅਕਤੀ ਹੈ, ਕਿ ਇਹ ਜਿਹੜੇ ਇਹ ਵੀ ਉੱਪਰ ਜਿਹੜੇ ਅਪਰ ਕਾਸਟ ਦੇ ਮਾੜੀ ਸੋਚ ਵਾਲੇ ਜਿਹੜੇ ਆਫੀਸਰ ਬੈਠੇ ਆ। ਤਾਂ ਮੈਂ ਮਤਲਬ ADGP ਜਿਹੜੇ ਹਰਿਆਣਾ ਸਰਕਾਰ ਦੇ ਵਿੱਚ ਉਹਨਾਂ ਦੀ ਜਿਹੜਾ ਖੁਦਕਸ਼ੀ ਦਾ ਜਿਹੜਾ ਮਤਲਬ ਉਹ ਦੇਖਦੇ ਆ, ਤਾਂ ਅਸੀਂ ਦੇਖਦੇ ਹਾਂ ਵੀ ਕਿ ਜਿਹੜਾ ਕਾਸਟ, ਜਿਹੜਾ ਜਾਤੀਵਾਦ ਅਪਰਾਧ ਹੈ, ਉਹ ADGP ਤੱਕ ਦੇ ਅਹੁਦੇ ਤੱਕ ਫੈਲਿਆ ਹੋਇਆ। ਦੇਖੋ, ਜਦੋਂ ਪੁਲਿਸ ਵਾਲੇ ਏਡੇ ਏਡੇ ਅਹੁਦਿਆਂ ਤੇ ਜਾ ਕੇ ਸੁਰੱਖਿਅਤ ਨਹੀਂ ਔਰ ਉਹਨਾਂ ਨੂੰ ਉੱਚ ਜਾਤੀ ਦੇ ਲੋਕ ਜਿਹੜੇ ਤੰਗ ਪਰੇਸ਼ਾਨ ਕਰਦੇ ਆ ਤੇ ਉਹਨਾਂ ਨੂੰ ਧਮਕਾਉਂਦੇ ਆ, ਸਿਆਸੀ ਲੋਕਾਂ ਨੂੰ ਮਤਲਬ ਉਹ ਕਰਦੇ ਆ, ਉਹਨਾਂ ਦਾ ਕਸੂਰ ਕੀ ਸੀ? ਸੋ ਚੀਫ ਜਸਟਿਸ ਜਿਹੜਾ ਸੁਪਰੀਮ ਕੋਰਟ ਆਫ ਇੰਡੀਆ ਦੀ ਗੱਲ ਆ, ਮਿਸਟਰ ਗਵਈ, ਉਹਨਾਂ ਦੇ ਨਾਲ ਜੋ RSS ਦਾ ਇੱਕ ਵਰਕਰ ਹੈ, ਉਹਨੇ ਮਤਲਬ ਇਹ ਸਰੇਆਮ ਗੁੰਡਾਗਰਦੀ ਕੀਤੀ ਹੈ। ਇਹ ਜਿਹੜੀਆਂ ਘਟਨਾਵਾਂ ਨੂੰ ਦੇਖ ਕੇ ਤਾਂ ਜਿਹੜੇ ਪੀੜਤ ਸਮਾਜ ਦੇ ਲੋਕ ਨੇ, ਬਹੁਜਨ ਸਮਾਜ ਦੇ ਲੋਕ ਨੇ, ਉਹ ਸੋਚ ਰਹੇ ਆ ਵੀ ਸਾਡਾ ਜੀਵਨ ਬਸਰ ਕਿਵੇਂ ਹੋਏਗਾ। ਉਹ ਇਸ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਜਿਹੜੇ ਬਹੁਤ ਘੁਟਣ ਮਹਿਸੂਸ ਕਰ ਰਹੇ ਆ। ਤਾਂ ਲੋਕਾਂ ਦਾ ਜਿਹੜਾ ਕਾਨੂੰਨ ਤੋਂ, ਸੰਵਿਧਾਨ ਤੋਂ ਜਿਹੜਾ ਵਿਸ਼ਵਾਸ ਉੱਠਦਾ ਜਾ ਰਿਹਾ, ਕਿਉਂਕਿ ਲੋਕ ਉੱਦਾਂ ਦੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ। ਇਸ ਕਰਕੇ ਅਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਮਤਲਬ ਚਾਹੁੰਦੇ ਆ ਕਿ ਮੰਗ ਕਰਦੇ ਆ ਸਰਕਾਰਾਂ ਤੋਂ ਕਿ ਵੀ ਅਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਦੋਸ਼ੀ ਵਿਅਕਤੀ ਨੇ, ਚਾਹੇ ਉਹ ਪੋਲੀਟੀਕਲ ਬੰਦੇ ਆ, ਚਾਹੇ ਕੋਈ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ, ਉਹਨਾਂ ਦੇ ਖਿਲਾਫ ਜਿਹੜਾ ਐਟਰੋਸਿਟੀ ਐਕਟ 1999 ਦੀ ਪ੍ਰੋਵੀਜ਼ਨ ਤੇ IPC ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।